ਹੁਣ ਆਪਾਂ ਚੱਲੇ ਗੁਰਦੁਆਰਾ ਸਾਹਿਬ।
ਹਾਂਜੀ, ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਸੋ ਆਪਾਂ ਉੱਥੇ ਦੇਖਦੇ ਹਾਂ, ਵੀਡੀਓ ਬਣਾਵਾਂਗੇ। ਬਾਕੀ ਕਈ ਵਾਰ ਨਾ ਉੱਥੇ ਸੇਵਾਦਾਰ ਮਨਾ ਕਰ ਦਿੰਦੇ ਹੁੰਦੇ ਨੇ ਵੀ ਵੀਡੀਓ ਨਾ ਬਣਾਓ, ਫਿਰ ਆਪਾਂ ਰਹਿਣ ਦਾਂਗੇ।
ਆਲੋਵਾਲ ਜਾ
ਬਾਕੀ ਸਾਡੀ ਪੂਰੀ ਕੋਸ਼ਿਸ਼ ਤਾਂ ਰਹੂਗੀ ਵੀ ਵੀਡੀਓ ਬਣਾਈਏ। ਲੋ ਜੀ, ਇੱਧਰ ਦਾਲਾਂ ਵੀ ਚੱਕ ਲਈਆਂ ਆਪਾਂ ਨੇ। ਬਸ ਆਪਾਂ ਜਾਂਦੇ ਹਾਂ। ਚੱਲ ਬੈਠ ਅਮਨ, ਜਾ ਕੇ ਛੇਤੀ ਬੈਠੋ। ਲੋ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਸਿੰਬੜੋਂ।
ਇਦਾਂ ਦਾ ਤਾਂ ਸਿੰਬੜੋ।
ਹਾਂਜੀ, ਆ ਰਸਤਾ ਜਾਂਦਾ ਸਿੰਬੜੋਂ ਤੇ ਅੱਗੇ ਆਪਣਾ ਪਿੰਡ ਆ ਗਿਆ।
ਆ ਦੇਖੋ, ਕੁੜੀ ਦੇ ਪਿੱਪਲ ਹੋਇਆ ਪਿਆ।
ਕਿਲੋਮੀਟਰ ਤੇ ਕੀ?
ਆ ਦੇਖ, ਕੁੜੀ ਦੇ ਪਿੱਪਲ ਉੱਗਿਆ ਹੋਇਆ।
ਹਾਂ।
ਦੇਖੋ।
ਨਵੂ ਚੁੱਪ ਕਰ ਦੋ ਮਿੰਟ ਪੁੱਤ। ਉਹ ਸਿੰਬੜੋ ਕੱਲ ਨੂੰ ਆ ਭੋਗ, ਕੱਲ ਨੂੰ ਸ਼ਾਮ ਨੂੰ ਆ।
ਹਾਂਜੀ।
ਆਲੋਵਾਲ ਪਰਸੋਂ ਨੂੰ ਆ।
ਹਾਂਜੀ, ਆਲੋਵਾਲ ਪਰਸੋਂ ਨੂੰ ਆ, ਸੋਮਵਾਰ ਦਾ ਹੈ।
ਸੋਮਵਾਰ ਦਾ।
ਹਾਂਜੀ।
ਗਾਇਸ, ਆ ਦੇਖੋ, ਇਹਦੇ ਪਿੱਪਲ ਉੱਗਿਆ ਹੋਇਆ।
ਪੰਜ ਤਰੀਕ ਦਾ।
ਦੇਖੀ, ਇੱਧਰ ਕੋਈ ਸਾਫ਼ ਨਹੀਂ ਕਰਦਾ ਝਾੜੇ ਨਾਲ। ਸਵੇਰੇ ਬਹੁਤ ਲੋਕ ਜਾਂਦੇ ਨੇ ਇੱਧਰ।
ਕਿਵੇਂ?
ਆ ਝਾੜੀਆਂ ਝੂੜੀਆਂ ਦਾ ਸਾਫ਼ ਕਰਨੀ ਚਾਹੀਦੀਆਂ ਨੇ।
ਹੂੰ।
ਨਹੀਂ?
ਸਹੀ ਗੱਲ। ਤੈਨੂੰ ਘੱਟ ਨੌਲੇਜ ਹੈ ਨਾ, ਉਹਨੂੰ ਸਾਡੀ ਨੂੰ ਦੇਖ ਲਓ ਕਿੰਨੀ।
ਓਏ,
ਇਹ ਤਾਂ ਘੁੰਮਦੀ ਰਹਿੰਦੀ ਆ, ਮੈਂ ਕਿੱਥੇ ਘੁੰਮਦੀ ਆ?
ਆਹੋ, ਆ ਟੁੱਟ ਕੇ ਡਿੱਗ ਜਾਂਦੇ ਹੁੰਦੇ ਨੇ।
ਹਾਂ।
ਇੱਥੋਂ ਦਾ ਵਿਕਾਸ।
ਇਹੋ ਜਿਹਾ ਕੁਝ ਨਹੀਂ ਕਰੀਦਾ ਹੁੰਦਾ।
ਉਹ ਕਹਿੰਦੇ ਨੇ ਬੱਚੇ ਰਹਿ ਗਏ, ਫਿਰ ਬੱਚੇ ਝੂਲੇ ਲੈਂਦੇ ਨੇ।
ਨਹੀਂ ਲੈਂਦੇ, ਇਹ ਤਾਂ ਖਤਰਨਾਕ ਚੀਜ਼ਾਂ ਨੇ।
ਉਹਦੀ ਯਾਦ ਆ ਚੰਡੋਲ ਤੇ?
ਆਪਾਂ ਲਿਆ ਤੀਗਾ ਹੈ ਅਮਨੀ, ਜੇ ਇਸ ਵਾਰ ਵੀ ਲਵਾਂਗੇ ਲਵਾਂਗੇ ਆਪਾਂ ਦੋਨੇ।
ਮੈਂ ਟਿਕਟ ਕਰਾਇਆ ਤੀ, ਹਾਏ ਹਾਏ, ਮੈਂ ਤਾਂ
ਮੈਂ ਟਿਕਟ ਕਰਾਇਆ ਤੀਗਾ, ਟਾਈਮ ਤੇ ਮੁੱਕਰ ਗਈ ਸੀਗੀ ਵੀ ਮੈਂ ਨਹੀਂ ਬੈਠਣਾ ਉਧਰ। ਮੈਂ ਦੇਖ ਰਹੀ ਵੀ ਮੈਂ ਕਿਵੇਂ ਬੈਠਾ ਹੁਣ।
ਅੰਨੀ ਭੀੜ ਨਹੀਂ।
ਆ ਮੈਂ ਦੋ ਤਿੰਨ ਜਗ੍ਹਾ ਦੇਖਿਆ ਟੁੱਟ ਕੇ ਗਿਰ ਗਿਆ।
ਟੁੱਟ, ਡਰ ਲੱਗਦਾ ਬਾਈ।
ਡਰ ਲੱਗਦਾ, ਸਹੀ ਗੱਲ ਹੈ ਜੀ।
ਮੈਨੂੰ ਨਹੀਂ ਡਰ ਲੱਗਦਾ, ਖਤਰੋਂ ਕੇ ਖਿਲਾੜੀ ਹੈ।
ਨਹੀਂ ਗਿਆ ਹੈਗਾ।
ਮੇਰੇ ਦਾਦੂ ਕੋਲ ਹੈ ਹਨਾ, ਹਨਾ ਦਾਦੂ?
ਨਹੀਂ ਨਾ, ਪੂਰੇ ਨਹੀਂ ਕੁਛ ਵੀ ਉਹ।
ਕੁਛ ਨਹੀਂ ਲੈਣਾ।
ਪਰਸੋਂ ਨੂੰ ਲੈ ਕੇ ਜਾਵਾਂਗੇ।
ਯਾਰ, ਸਾਰਿਆਂ ਨੇ ਟੀ-ਸ਼ਰਟ ਪਾਈ ਹੋਈ ਆ, ਮੈਂ ਹੀ ਪਾ ਕੇ ਆ ਗਈ ਜਿੰਨੇ ਵੀ ਮੇਰੇ ਲੱਗੇ ਕੁਛ।
ਕੀ? ਜੀ, ਆਪਾਂ ਆ ਚੁੱਕੇ ਆਲੋਵਾਲ ਗੁਰਦੁਆਰਾ ਸਾਹਿਬ। ਇੱਧਰ ਦੀ ਪੈ ਪੈ ਰਹੀ ਹੈ ਲੜਾਈ ਦੋਨਾਂ ਜਣੀਆਂ ਦੀ। ਹਟ ਜਾ, ਲੜਿਓ ਨਾ।
ਹੈ ਦਾਤਾਰ ਤੇ ਜਾਣਹਾਰ ਜਾਣੈ ਗਵਾਰ। ਜਿਸ ਗੁਰ ਪ੍ਰਸਾਦ ਟੂਟੈ ਹੋ ਰੋਗ, ਨਾਨਕ ਦੋ ਜਨ ਸੋ ਜਨ ਸਦਾ ਅਰੋਗ। ਤੰਬਨ ਤੂੰ ਗੁਰ ਕਾ ਸ਼ਬਦ ਮਨੈ ਤੰਬਨ।
ਏਕਾ ਮੰਦਰ ਮਾ ਗਾਨਾ ਹੋਰ, ਆਂਗਲ ਮੰਗਲ ਸਭ ਜਾਗੈ। ਸਭ ਸੋ ਖੋਕ ਸੁਣੀਏ ਕਰਤਾ ਕੈ। ਰਾਜ ਮੈਂ ਰਾਜ ਭੋਗ ਮੈਂ ਭੋਗੀ।
ਹੋਰ ਕੀ ਨਾ?
ਜੋ ਸਭ ਨਾਨਕ
ਬਰਤਨ ਆਪ ਲੈਣੇ ਪੈਣੇ ਨੇ।
ਹੂੰ
ਨਾਨਕ ਘਰ ਜਿਸ ਤੋਂ ਦੇਖ ਕਿਆ ਕਰਾ
ਉਹ ਸੀ ਉਹ
ਸੱਚ ਨਾਮ ਕੀ ਦਿਲ
ਹੂੰ ਨਹੀਂ,
ਜਾਵਾਂਗੇ ਕਿਸੇ ਐ ਤੋਂ।
ਹਨੇਰਾ ਹੋ ਗਿਆ।
ਆਪ ਤਕੇ ਨਹੀਂ ਪਾ ਜਿੰਦਾ ਰਹਿ ਨਾ ਚੁਕੈ।
ਹਾਂਜੀ ਹਾਂਜੀ।
ਮੈਂ ਤਾਂ ਚੱਲ ਚੱਲ ਉਰੇ ਆ ਕੇ ਜਾਓ।
ਉਹ ਆ ਰਹੀ ਹੈ ਗੱਡੀ। ਡੰਗਰ ਜੇ ਕਿੰਨੇ ਮਾਰ ਰਹੇ ਨੇ। ਅੱਜ ਕੋਈ ਨਹੀਂ ਪੈਸੇ ਲੈ ਕੇ ਆਇਆ।
ਮੈਂ ਤਾਂ ਆਪ
ਆ ਕਿੰਨੇ ਸੋਹਣੇ ਨੇ ਝੁਮਕੇ, ਦੇਖਿਓ। ਫੋਨ ਪੇ 'ਚ ਵੀ ਨਹੀਂ ਹੈਗੇ ਵੀ ਉਹ ਕਰ ਦਾਂਗੇ ਆਪਾਂ ਕੁਰੀਅਰ।
ਦੇਖੀ ਜਾਊਗੀ। ਤੂੰ ਤਾਂ ਕਹਿਤਾ ਸੀ ਵੀ ਟੱਪ ਗਏ।
ਹਾਂ, ਮੈਂ ਕਹਿਤਾ ਸੀ, ਮੈਂ ਕਿਹਾ ਉਹ ਟੱਪ ਗਿਆ ਸੀ, ਕਹਿੰਦੇ ਠੀਕ ਹੈ। ਮੇਰੇ ਵਾਲੀ ਸਾਈਡ ਤੋਂ ਛਿੱਟੇ ਜਿਹੇ ਆ ਗਏ ਖਾਸੇ।
ਮੇਰੀ ਚੱਪਲਾਂ ਪਈਆਂ ਨੇ।
ਕੋਈ ਨਾ।
ਕੋਈ ਨੀ, ਚੱਪਲਾਂ ਕਿੱਥੇ ਜਾਂਦੀਆਂ ਨੇ, ਉਰੇ ਘਰੇ ਜਾਵਾਂਗੇ।
ਕੋਈ ਨਾ ਪੁੱਤ, ਕੋਈ ਨਾ, ਸ਼ਾਮ ਉੱਥੇ ਉਤਰਾਂਗੇ, ਇੱਕੇ ਘਰ ਉਤਰਨਾ ਚੱਪਲਾਂ
ਕਿੱਥੇ? ਓ ਜੀ,
ਦਾਦੂ ਨਾਲ ਆ ਕੇ
ਕੀ
ਕੀ ਲੈਣੇ ਆ?
ਦਾਦੀ ਨੇ ਕੁਛ ਦਵਾਇਆ ਨਹੀਂ।
ਦਾਦੂ ਨੇ ਦਵਾਇਆ ਤੇ
ਲੈਣ ਨੂੰ ਥੋੜਾ ਉੱਥੇ ਕੁਛ ਗਏ ਆ।
ਇਹ ਤਾਂ ਮੱਥਾ ਟੇਕਣ ਆਇਆ, ਲੈਣ ਨੂੰ ਤਾਂ ਅਸੀਂ ਪਟਿਆਲੇ ਜਾਂਦੇ ਹੁੰਦੇ ਆ।
ਬਸ ਹੁਣ ਆਪਣਾ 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 ਆਈ ਜਾਓ ਕੱਲੇ ਕੱਲੇ, ਜਿਹਨੇ ਲੈਣਾ ਹੁੰਦਾ।
ਹਾਂ,
ਸਰਪੰਚ ਨੇ ਨੂੰ ਲਿਆਇਓ ਨਾਲ,
ਉਹ ਫਿਰ ਤਾਂ ਲੈ ਲਿਆ।
ਫਿਰ ਤਾਂ ਲੈ ਲਿਆ।
ਬਸ ਉਹਨੂੰ ਮੂਹਰੇ ਰੱਖੋ। ਉਹ ਪੈਸੇ ਊਂ ਘਟਾ ਜੂ, ਤੁਹਾਨੂੰ ਨਹੀਂ ਦੇਣੇ।
ਹਾਂ।
ਵੀਡੀਓ ਬਣਾ ਰਹੇ ਆਪ ਕਰਦੀ ਆ,
ਹਾਂ।
ਹੂੰ
ਉਹਨੂੰ ਕੀ ਲੋੜ ਆ ਬਣਾਉਣ ਤੋਂ ਬਣਾਉਣ ਦੀ ਤੂੰ
ਤੇ ਨਾਲੇ ਉੱਪਰ ਉਹ ਲਿ- ਉਹ ਤਾਂ ਆਪ ਸਮਝ ਚਾਹੀਦੀ ਆ, ਉਹ ਤਾਂ ਬਣਾਉਣ ਵਾਲੇ ਤਾਂ ਉੱਪਰ ਲਿਖ ਦਿੰਦੇ ਨੇ ਵੀ ਇਹ ਸਿਹਤ ਕੇ ਲਈ ਹਾਨੀਕਾਰਕ ਹੈ।
ਹਾਨੀਕਾਰਕ ਹੈ।
ਆਹ ਲਾਈਟ ਕਾਹਨੂੰ ਜਗਾਈ ਆ ਵਿੱਚ?
ਉਹ ਵੀਡੀਓ ਬਣ ਰਹੀ ਹੈ ਜੀ, ਲਾਈਟ ਦਿਖਦੀ ਨਹੀਂ ਨਾ ਹੈਗੀ। ਲੋ ਜੀ, ਆਪਾਂ ਆ ਗਏ ਹਾਂ ਘਰੇ।
ਬਣਾਉਣੀ ਮੈਂ ਤਾਂ ਕਹਿੰਦੀ ਬਣਾਵੇ ਹੀ ਨਾ, ਫਿਰ ਲੋਕ ਕਿੱਥੋਂ ਲੈਣਗੇ?
ਐ ਥੋੜਾ ਬਣ ਜੂਗੀ ਘਰੇ।
ਕਿ ਖੇਤਾਂ 'ਚ ਇੱਖਾਂ 'ਚ ਬਣਦੀ ਨਹੀਂ ਹੈਗੀ ਲੋਕਾਂ ਦੇ।
ਹਾਂਜੀ, ਕੱਲ ਨੂੰ ਆਇਓ, ਕੱਲ ਨੂੰ ਲੈ ਜਿਓ।
ਸਾਰਿਆਂ ਦੇ ਬਣਦੀ ਹੈ ਜੀ।
ਓਕੇ,
ਇੱਧਰ ਨਵਰੂਪ ਬੇਟਾ ਰੋ ਰਹੀ ਹੈ, ਇਸਕੋ ਕੁਛ ਨਹੀਂ ਮਿਲਾ ਵਹਾਂ ਪਰ।
ਉਹਨੇ ਪੁੱਤ ਕੀ ਰਾਤ ਨੂੰ ਕੀ
ਅੱਜ ਨਾ ਉਹ ਹੈ ਵੀ ਨਹੀਂ ਸੀ ਉੱਥੇ ਇੰਨਾ ਕੁਛ, ਕੱਲ੍ਹ ਨੂੰ ਦੇਖ ਕਿੰਨਾ ਜ਼ਿਆਦਾ ਹੋਊਗਾ।
ਕੱਲ ਨੂੰ ਵਧੀਆ ਹੋਣਗੀਆਂ ਦੁਕਾਨਾਂ, ਅੱਜ ਕੁਝ
ਅੱਜ ਤਾਂ ਫਸਟ ਡੇ ਸੀਗਾ ਨਾ,
ਦਾਦੇ ਨੂੰ
ਹੈ ਨਹੀਂ ਸੀ।
ਤਾਂ ਕਰਕੇ।
ਕਹਿ ਤਾਂ ਦਿੱਤਾ ਦਾਦੇ ਨੂੰ ਤੇਰੇ ਨੇ।
ਭੂਜੀ, ਆਪਾਂ ਵੀ ਯਾਰ ਸਕੂਟਰ।
ਚਲੋ ਜੀ। ਲੋ ਜੀ, ਸਵੇਰ ਦਾ ਟਾਈਮ ਆ, ਸਵੇਰੇ ਸਵੇਰੇ ਇੱਧਰ ਹੋ ਰਿਹਾ ਕੰਮ ਲੱਕੜ ਦਾ।
ਇੱਧਰ ਵੀ ਹੋ ਗਿਆ ਸਟਾਰਟ ਕੰਮ।
ਮੈਂ ਵੀ ਬਸ ਅੱਜ ਪਹਿਲਾਂ ਜੀ ਸਵੇਰੇ ਗੁਰਦੁਆਰਾ ਸਾਹਿਬ ਜਾ ਆਏ ਸੀਗੇ ਪਿੰਡ ਵਾਲੇ, ਮੱਥਾ ਟੇਕਿਆ ਸੀਗੇ ਪੰਜ ਕੁ ਵਜੇ। ਫਿਰ ਆ ਕੇ ਮੈਂ ਕੱਪੜੇ ਕੁੱਪੜੇ ਵੀ ਧੋ ਲਏ, ਇੱਧਰ ਪਤੀਲਾ ਮਾਂਜ ਲਿਆ। ਆ ਬਾਹਰ ਅਮਨ ਧੋ ਰਹੀ ਆ ਗੱਡੀ, ਇਹਨਾਂ ਨੇ ਜਾਣਾ ਦੀਦੀ ਨੂੰ ਲੈਣ ਵਾਸਤੇ।
ਆ ਬੇਗਮ ਧੋਣ ਲੱਗੀ ਹੋਈ ਹੈ ਗੱਡੀ। ਸੋ ਕੱਲ ਆਪਣੀ ਛੇ ਕੁ ਮਿੰਟ ਦੀ ਵੀਡੀਓ ਬਣੀ ਸੀ, ਫਿਰ ਮੰਮਾ ਕਹਿੰਦੇ ਵੀ ਸਵੇਰੇ ਦਾ ਆਪਾਂ ਥੋੜਾ ਰੂਟੀਨ ਜਿਹਾ ਦਿਖਾ ਦਾਂਗੇ ਹਨਾ, ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਨਹੀਂ ਛੋਟੀ ਜਿਹੀ ਵੀਡੀਓ ਸੀਗੀ ਜ਼ਿਆਦਾ ਉਹ ਤਾਂ, ਫਿਰ ਮੈਂ ਕਿਹਾ ਚੱਲ ਸਵੇਰ ਦਾ ਕੰਮ ਕਾਰ ਦਿਖਾ ਦਾਂਗੇ। ਬਾਕੀ ਹੁਣ ਆਪਣੇ ਡੇਲੀ ਵਲੌਗ ਤਾਂ ਆਣੀ ਨੇ। ਸੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਉਹਦੇ ਸਾਨੂੰ ਹੌਸਲਾ ਹੋ ਜਾਂਦਾ ਵੀ ਹਾਂ ਅਸੀਂ ਵੀਡੀਓ ਵਧੀਆ ਬਣਾਉਂਦੇ ਹਾਂ। ਆ ਲਓ ਜੀ, ਅੱਜ ਮੈਂ ਬਾਹਰ ਕੱਪੜਿਆਂ ਦਾ ਕੰਮ ਜਿਹਾ ਸੰਭਾਲ ਲਿਆ, ਉਰੇ ਮੰਮਾ ਸੁੰਮਰ ਰਹੇ ਨੇ ਅੰਦਰੋਂ। ਆ ਬੈਠੇ ਸਾਡੀ ਬੀਬੀ, ਸੁੰਮਰ ਲਿਆ ਜੀ। ਚਲੋ ਬਸ ਚਲੋ ਜੀ, ਹੁਣ ਆਪਾਂ ਬਸ ਕੰਮ ਕਰਨ ਬੈਠਦੇ ਹਾਂ ਸਾਰੇ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਲੋ ਜੀ, ਸਾਢੇ ਨੌ ਹੋ ਗਏ, ਸਭ ਰੋਟੀ ਖਾ ਸਕਦੇ ਨੇ ਕਰਦੇ। ਉਹ ਚੱਲ ਰਿਹਾ ਆਪਣਾ ਤੂਤਾ।
ਗਰਮ ਲੱਗੇ।